CTU ਦੀਆਂ 80 ਦੇ ਕਰੀਬ ਡੀਜ਼ਲ ਬੱਸਾਂ ਨੇ ਜਿਹੜੀਆਂ ਉਹ ਬੰਦ ਹੋ ਰਹੀਆਂ ਨੇ, ਜਿਸ ਕਾਰਨ 120 ਦੇ ਕਰੀਬ ਡਰਾਈਵਰ ਨੌਕਰੀ ਤੋਂ ਕੱਢੇ ਜਾ ਰਹੇ ਨੇ। ਇਸ ਨੂੰ ਲੈ ਕੇ ਵਰਕਰਾਂ ਦੇ ਵਿੱਚ ਹੜਕੰਪ ਮਚ ਗਿਆ ਹੈ। Chandigarh transport ਅੰਡਰਟੇਕਿੰਗ ਸ਼ਹਿਰ ਦੇ ਕਈ ਰੂਟਾਂ ਉੱਤੇ ਬੱਸ ਸੇਵਾ ਮੁਅੱਤਲ ਕਰ ਰਹੀ ਹੈ। 77 ਦੇ ਕਰੀਬ ਬੱਸਾਂ ਨੇ ਜਿਹੜੀਆਂ, ਜਿਨ੍ਹਾਂ ਦੀ ਮਿਆਦ ਖਤਮ ਹੋ ਚੁੱਕੀ ਹੈ, ਉਹਨਾਂ ਨੂੰ ਬੰਦ ਕੀਤਾ ਜਾ ਰਿਹਾ ਹੈ। ਤਾਂ ਮਿਆਦ ਪੁਗਾ ਚੁੱਕੀਆਂ ਡੀਜ਼ਲ ਬੱਸਾਂ ਬੰਦ ਕੀਤੀਆਂ ਜਾ ਰਹੀਆਂ ਨੇ। ਇਹਨਾਂ ਬੱਸਾਂ ਉੱਤੇ ਰੋਜ਼ਾਨਾ ਯਾਤਰਾ ਕਰਨ ਵਾਲੇ ਲਗਭਗ 20,000 ਲੋਕ ਵੀ ਇੱਕ ਪਾਸੇ ਪ੍ਰਭਾਵਿਤ ਹੋਣਗੇ। ਇਹਨਾਂ ਬੱਸਾਂ ਨੂੰ CTU workshop ਦੇ ਵਿੱਚ ਰੱਖਿਆ ਗਿਆ ਹੈ। ਇਹਨਾਂ ਬੱਸਾਂ ਉੱਤੇ ਕੰਮ ਕਰਨ ਵਾਲੇ 120 ਡਰਾਈਵਰਾਂ ਨੂੰ ਵੀ ਨੌਕਰੀ ਤੋਂ ਕੱਢਿਆ ਜਾ ਰਿਹਾ ਅਤੇ ਉਹ ਵਿਰੋਧ ਪ੍ਰਦਰਸ਼ਨ ਕਰਨ ਦੀ ਤਿਆਰੀ ਕਰ ਰਹੇ ਨੇ। ਇਹ ਡੀਜ਼ਲ ਨਾਲ ਚੱਲਣ ਵਾਲੀਆਂ ਬੱਸਾਂ 15 ਸਾਲ ਪਹਿਲਾਂ ਸ਼ਹਿਰ ਦੇ ਵਿੱਚ ਲਿਆਂਦੀਆਂ ਗਈਆਂ ਸੀ। ਇਹ ਬੱਸਾਂ ਟਾਟਾ ਬੱਸਾਂ ਦੀ ਮਿਆਦ ਆ ਜਿਹੜੀ ਉਹ ਪੂਰੀ ਹੋ ਚੁੱਕੀ ਹੈ ਅਤੇ ਹੁਣ ਇਹਨਾਂ ਨੂੰ ਸੜਕਾਂ ਤੋਂ ਹਟਾਇਆ ਗਿਆ ਹੈ। ਇਹ ਬੱਸਾਂ ਇਸ ਵਕਤ ਬੱਸ ਸਟੈਂਡ ਦੇ ਵਿੱਚ ਖੜੀਆਂ ਨੇ ਅਤੇ ਇਹਨਾਂ ਨੂੰ CTU ਦੀ ਵਰਕਸ਼ਾਪ ਦੇ ਵਿੱਚ ਉੱਥੇ ਰੱਖਿਆ ਗਿਆ ਹੈ। ਬੱਸ ਸਟੈਂਡ ਦੇ ਅੰਦਰ ਚੰਡੀਗੜ੍ਹ ਤੇ ਜਿਹੜੀ CTU workshop ਹੈ, ਉੱਥੋਂ ਇਹ ਬੱਸਾਂ ਹਟਾ ਦਿੱਤੀਆਂ ਜਾਣਗੀਆਂ, ਉੱਥੋਂ ਵੀ ਇਹਨਾਂ ਨੂੰ ਕਿਸੇ ਹੋਰ ਜਗ੍ਹਾ ਭੇਜਿਆ ਜਾਵੇਗਾ। ਤਾਂ ਬੱਸਾਂ ਦੇ ਬੰਦ ਹੋਣ ਨਾਲ ਲਗਭਗ ਸਾਰੇ ਡਿਪੂ ਨੇ ਜਿਹੜੇ ਉਹਨਾਂ ਦੇ ਨੰਬਰ ਵਾਲੇ ਰੂਟ ਨੇ ਜਿਹੜੇ ਉਹ ਬੰਦ ਹੋ ਜਾਣਗੇ। ਚੰਡੀਗੜ੍ਹ ਸੈਕਟਰ 43 ਤੋਂ ਖਰੜ, ਤਗੋਰੀ, Derabassi, Mohali phase 11 railway station, IT park, Ram Darbar ਅਤੇ ਮਨਸਾ ਦੇਵੀ ਤੱਕ ਦੇ ਰੂਟ ਬੰਦ ਹੋ ਜਾਣਗੇ। ਇਹ ਰੂਟ ਜ਼ਿਆਦਾਤਰ ਰੋਜ਼ਾਨਾ ਯਾਤਰੀਆਂ ਦੇ ਨਾਲ ਨਾਲ ਸਕੂਲ ਅਤੇ ਕਾਲਜ ਦੇ ਵਿਦਿਆਰਥੀਆਂ ਨੂੰ ਪ੍ਰਭਾਵਿਤ ਕਰਨਗੇ। ਇਲੈਕਟ੍ਰਿਕ ਬੱਸਾਂ ਹੁਣ ਇਹਨਾਂ ਬੱਸਾਂ ਦੀ ਥਾਂ ਲੈਣਗੀਆਂ। ਕੇਂਦਰ ਸਰਕਾਰ ਤੋਂ ਪ੍ਰਵਾਨਗੀ ਮਿਲ ਗਈ ਹੈ ਅਤੇ ਇਲੈਕਟ੍ਰਿਕ ਬੱਸਾਂ ਜਲਦ ਚੰਡੀਗੜ੍ਹ ਦੇ ਵਿੱਚ ਲਿਆਂਦੀਆਂ ਜਾਣਗੀਆਂ। ਬੱਸਾਂ ਨੂੰ ਚਾਰਜ ਕਰਨ ਲਈ ਵੀ CTU workshop ਵਿੱਚ ਚਾਰਜਿੰਗ ਪੁਆਇੰਟ ਲਗਾਏ ਜਾਣੇ ਸ਼ੁਰੂ ਹੋ ਗਏ ਨੇ। ਇੱਕ ਅਧਿਕਾਰੀ ਦੇ ਅਨੁਸਾਰ ਬੱਸਾਂ ਵਿੱਚ ਇਹ 1-2 ਦਿਨ ਵਿੱਚ ਆਉਣੀਆਂ ਸ਼ੁਰੂ ਹੋ ਜਾਣਗੀਆਂ। ਬੱਸਾਂ ਦੇ ਨਾਲ ਕੰਪਨੀ ਡਰਾਈਵਰ ਵੀ ਪ੍ਰਦਾਨ ਕਰ ਰਹੀ ਹੈ, ਲੇਕਿਨ ਦੂਜੇ ਪਾਸੇ ਜਿਹੜੇ ਪੁਰਾਣੇ ਡਰਾਈਵਰ ਇਹਨਾਂ ਡੀਜ਼ਲ ਬੱਸਾਂ ਨੂੰ ਚਲਾਉਂਦੇ ਸੀ, ਉਹਨਾਂ ਦੀਆਂ ਨੌਕਰੀਆਂ ਨੇ ਜਿਹੜੀਆਂ ਉਹ ਖਤਮ ਹੋ ਗਈਆਂ ਨੇ। ਉਹਨਾਂ ਨੂੰ ਨੌਕਰੀ ਵਿੱਚੋਂ ਕੱਢਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਹੈ। ਤਾਂ 120 ਪਰਿਵਾਰ ਨੇ ਜਿਹੜੇ ਉਹ ਇਸ ਦੇ ਨਾਲ ਪ੍ਰਭਾਵਿਤ ਹੋਣਗੇ। ਉਹਨਾਂ ਵੱਲੋਂ ਪ੍ਰਦਰਸ਼ਨ ਦੀ ਤਿਆਰੀ ਕੀਤੀ ਜਾ ਰਹੀ ਹੈ। ਇੱਕ ਪਾਸੇ ਇਹ ਵੀ ਸਵਾਲ ਨੇ ਜਿਹੜੇ ਉਹ ਖੜੇ ਕੀਤੇ ਜਾ ਰਹੇ ਨੇ ਕਿ ਜਿਹੜੇ ਮੁਲਾਜ਼ਮ ਨੇ ਉਹਨਾਂ ਦੀ ਨੌਕਰੀ ਵਾਸਤੇ ਕੋਈ ਪੱਕੇ ਪ੍ਰਬੰਧ ਨੇ ਜਿਹੜੇ ਉਹ ਹੋਣੇ ਚਾਹੀਦੇ ਨੇ। ਆਊਟਸੋਰਸ ਕੰਪਨੀ ਰਾਹੀਂ ਜਿਹੜੇ ਕਰਮਚਾਰੀ ਭਰਤੀ ਕੀਤੇ ਗਏ ਸੀ, ਉਹਨਾਂ ਨੂੰ ਨੌਕਰੀ ਵਿੱਚੋਂ ਹੁਣ ਕੱਢਿਆ ਜਾ ਰਿਹਾ ਹੈ। ਤਾਂ ਦੇਖਣਾ ਹੋਵੇਗਾ ਕਿ ਪ੍ਰਦਰਸ਼ਨ ਤੋਂ ਬਾਅਦ ਕਿੱਦਾਂ ਦਾ ਨਤੀਜਾ ਹੈ ਜਿਹੜਾ ਉਹ ਨਿਕਲ ਕੇ ਸਾਹਮਣੇ ਆਉਂਦਾ ਹੈ, ਕਿ ਉਹਨਾਂ ਨੂੰ ਦੁਬਾਰਾ ਤੋਂ ਨੌਕਰੀ ਤੇ ਰੱਖਿਆ ਜਾਵੇਗਾ ਜਾਂ ਫਿਰ ਇਹ ਫੈਸਲਾ ਅਟਲ ਮੰਨਿਆ ਜਾਵੇਗਾ।